ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੀਂ ਵੀਡੀਓ 'ਚ। ਤੇ ਦੋਸਤੋ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਹੋਲੇ ਮਹੱਲੇ ਦੇ ਸਮਾਗਮ ਦੀ ਵੀਡੀਓ, ਜੋ ਕਿ ਸਾਡੇ ਯੂਪੀ ਵਿੱਚ ਸਾਡੇ ਘਰ ਤੋਂ ਸੱਤ ਅੱਠ ਕਿਲੋਮੀਟਰ ਦੂਰ ਵੱਡਾ Gurudwara Sahib, ਉੱਥੇ ਹਰ ਸਾਲ Holla Mahalla ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤੇ ਪਿਛਲੇ ਸਾਲ ਮੈਂ ਵਲੌਗ ਬਣਾਇਆ ਸੀ, ਪਰ ਮੈਂ ਕਿਸੇ ਰੀਜਨ ਛੇ ਸੱਤ ਮਹੀਨੇ ਬਿਲਕੁਲ ਵੀ ਵੀਡੀਓ ਅਪਲੋਡ ਨਹੀਂ ਕਰ ਪਾਇਆ, ਤੇ ਇਹ ਵੀਡੀਓਜ਼ ਵੀ ਮੈਂ ਬਣਾਈਆਂ ਸੀ ਤੇ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਫਿਰ ਇਸ ਵਾਰ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਹੋਲੇ ਮਹੱਲੇ ਦਾ ਸਮਾਗਮ। ਪਿਛਲੇ ਸਾਲ ਦੋ ਹਜ਼ਾਰ ਚੌਵੀ 'ਚ ਚੌਵੀ, ਪੱਚੀ, ਛੱਬੀ ਮਾਰਚ ਦਾ Holla Mahalla ਸੀ, ਤੇ ਇਹ ਦੂਜੇ ਦਿਨ ਦਾ, ਇਹ ਰਾਤ ਦਾ Holla Mahalla ਹੈ, ਰਾਤ ਦਾ ਦੀਵਾਨ, ਤੇ ਰਾਤ ਨੂੰ ਅਸੀਂ ਗਏ ਸੀ ਤੇ ਉਹਦੀ ਮੈਂ ਪੂਰੀ ਵੀਡੀਓ ਬਣਾਈ ਸੀ, ਤੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਸੀਂ ਇੱਥੇ ਪਹੁੰਚ ਚੁੱਕੇ ਸੀ Gurudwara Sahib 'ਚ, ਤੇ ਹੁਣ ਪੂਰਾ ਤੁਹਾਨੂੰ ਦਿਖਾਉਂਦੇ ਹੋਲੇ ਮਹੱਲੇ ਦਾ ਸਮਾਗਮ।
ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ।
ਇੱਧਰ ਲੱਗੇ ਝੂਲੇ ਜੀ, ਬੜੀਆਂ ਜ਼ਿਆਦਾ ਦੁਕਾਨਾਂ ਲੱਗੀਆਂ ਬਹੁਤ ਹੀ ਦੂਰ ਦੂਰ ਤੱਕ, ਹਰ ਤਰ੍ਹਾਂ ਦੀਆਂ ਦੁਕਾਨਾਂ। ਇੱਧਰ ਝੂਲਿਆਂ ਵੱਲ ਜਾਂਦੇ ਆਪਾਂ। ਵੈਸੇ ਮਨ ਤੇ ਕਰ ਰਿਹਾ ਝੂਲਣ ਦਾ, ਪਰ ਮੈਂ ਅੱਜ ਇਕੱਲਾ ਹੀ ਹਾਂ, ਬਾਕੀ ਸਭ ਪਤਾ ਨਹੀਂ ਕਿੱਥੇ ਕਿੱਥੇ। ਆਹ ਦੇਖੋ ਜੀ, ਇੱਧਰ ਸਭ ਲੈ ਰਹੇ ਸਭ ਨਜ਼ਾਰੇ ਝੂਲਿਆਂ ਦੇ। ਬੱਚਿਆਂ ਦੇ ਵੀ ਹਰ ਤਰ੍ਹਾਂ ਦੇ ਝੂਟੇ ਆ। ਬੇੜੀ ਵਾਲਾ ਝੂਟਾ, ਪੂਰਾ ਸ਼ੋਰ ਪਿਆ ਹੈ। ਛੋਟੇ ਛੋਟੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਪਤੀ ਹੋ ਗਈ, ਹੁਣ ਘਰਾਂ ਨੂੰ ਚੱਲੀਏ।
ਯਾਰ ਬੀਬੀ ਨੂੰ ਲੱਭ ਲਾ ਯਾਰ ਮਾਮਾ ਯਾਰ।
ਹੂੰ
ਬੇਨਤੀ ਹੈ ਸੰਗਤ ਜੀ।
ਚੱਲ ਚੱਲੀਏ।
ਬਾਰਾਂ ਕੁ ਵਜੇ ਸਮਾਪਤੀ ਹੋ ਜਾਂਦੀ ਹੈ ਤੇ ਹੁਣ ਆਪਾਂ ਘਰ ਨੂੰ ਜਾ ਰਹੇ ਸੀ ਇੱਥੇ, ਤੇ ਅਸੀਂ ਇੱਥੇ ਘਰ ਪਹੁੰਚ ਚੁੱਕੇ ਸੀ। ਤੇ ਆਹ ਦੇਖੋ ਕਿੱਦਾਂ ਆਪਣੇ ਛੋਟੇ ਕੁੱਤੇ ਰੋਮੀ ਟੋਮੀ ਜਾਗ ਗਏ। ਉਦੋਂ ਆਹ ਚਿੱਟਾ ਕੁੱਤਾ ਹੁੰਦਾ ਰਿਹਾ ਸੀ, ਕਿਸੇ ਨੂੰ ਦੇ ਦਿੱਤਾ ਸੀ ਅਸੀਂ, ਮੇਰਾ ਬਹੁਤ ਫੇਵਰੇਟ ਸੀ। ਤੇ ਆਹ ਕਾਲਾ ਅਜੇ ਵੀ ਸਾਡੇ ਕੋਲ ਹੈਗਾ ਏ। ਜਦੋਂ ਘਰ ਆਇਆ ਤੇ ਇੱਕਦਮ ਜਾਗ ਗਏ ਸੀ ਇਹ, ਤੇ ਇਹਨਾਂ ਨੂੰ ਚਾਅ ਚੜ੍ਹ ਗਿਆ ਸੀ। ਇਸ ਦੇ ਨਾਲ ਹੀ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ।